ਸਤਿ।
Fly so high, I'm hypnotized. What's up is down, what's left is right. Chasing stars and holding you.
Friends, ਇਹ ਜੋ ਹੈ ਵੀਡੀਓ ਇਹ ਪਿਛਲੇ ਦਿਨ ਦਾ ਹੈ ਤੇ ਬਸ ਜੀ ਇਸ ਤਰ੍ਹਾਂ ਜੋ ਕਿਚਨ ਵਿੱਚ ਕੰਮ ਚੱਲ ਰਿਹਾ ਸੀਗਾ ਤੇ ਬਸ ਉਹੀ ਕਿਚਨ ਦੀ ਡੇਲੀ ਰੂਟੀਨ ਜੋ ਇੱਕ ਹਾਊਸ ਵਾਈਫ ਕਰਦੀ ਹੈ ਤੇ ਇਸ ਬਿਨਾਂ ਜੋ ਹੈ ਗੁਜ਼ਾਰਾ ਵੀ ਨਹੀਂ ਹੁੰਦਾ। ਤੇ ਬਸ ਜੀ ਕਿਚਨ ਨੂੰ ਸਾਫ਼ ਕਰਕੇ ਜੋ ਹੈ ਮੈਂ ਆ ਗਈ ਸੀ ਬਾਹਰ, ਮੰਮੀ ਵੀ ਆ ਗਏ ਨੇ ਤੇ ਹੁਣ ਜੋ ਹੈ ਅਸੀਂ ਬਹਿੰਦੇ ਹਾਂ, ਥੋੜ੍ਹੀ ਦੇਰ ਰੈਸਟ ਕਰਦੇ ਹਾਂ ਤੇ ਜੋ ਹੈ ਨਾਲ ਨਾਲ ਸਬਜ਼ੀ ਵੀ ਕੱਟੀ ਜਾਣੀ ਹੈ। ਅੱਜ ਜੋ ਬਣਾਉਣੀ ਹੈ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ, ਕਾਲੇ ਚਨੇ। ਤੇ ਮੰਮੀ ਜੋ ਆ ਗਏ ਨੇ ਤੇ ਇਹਨਾਂ ਨੂੰ ਚਾਹੀਦਾ ਹੈ ਕੋਈ ਨਾ ਕੋਈ ਗੱਲਾਂ ਕਰਨ ਲਈ। ਤੇ ਬਸ ਜੀ ਅਸੀਂ ਦੋਨੇ ਫ੍ਰੀ ਹੋ ਕੇ ਬਹਿ ਗਏ ਤੇ ਮੈਂ ਕਰਦੀ ਹਾਂ ਕੋਈ ਨਾ ਕੋਈ ਨਾਲ ਨਾਲ ਕੰਮ ਤੇ ਮੰਮੀ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਦੇ ਹਾਂ, ਕਿਉਂਕਿ ਮੰਮੀ ਨੂੰ ਵੀ ਆਸ ਹੁੰਦੀ ਹੈ ਕਿ ਮੇਰੇ ਨਾਲ ਕੋਈ ਗੱਲਾਂ ਕਰੇ। ਤੇ ਬਸ ਜੀ ਕੋਈ ਸਾਡੀ ਚੁਗਲੀਆਂ ਤਾਂ ਨਹੀਂ ਹੁੰਦੀਆਂ, ਬਟ ਇੱਕ ਦੂਜੇ ਦਾ ਪਿਆਰ ਹੀ ਹੈ, ਮੋਹ ਹੀ ਹੈ ਕਿ ਅਸੀਂ ਜੋ ਹੈ ਕੁਛ ਨਾ ਕੁਛ ਟਾਈਮ ਜੋ ਹੈ ਸਪੈਂਡ ਕਰਦੇ ਹਾਂ। ਤੇ ਬਸ ਜੀ ਠੰਡੀ ਠੰਡੀ ਹਵਾ ਚੱਲ ਰਹੀ ਸੀਗੀ, ਬੱਦਲਾਂ ਵਾਲਾ ਮੌਸਮ ਸੀਗਾ ਤੇ ਉਸ ਤੋਂ ਬਾਅਦ ਜੀ ਬਸ ਜੋ ਹੈ ਇੰਨੀ ਹਨੇਰੀ ਆਈ ਤੇ ਬਸ ਜੀ ਬੱਦਲਾਂ ਵਾਲਾ ਮੌਸਮ ਸਟਾਰਟ ਸੀ ਤੇ ਮੀਂਹ ਪੈਣ ਵਾਲਾ ਸੀ। ਤੇ ਫਟਾਫਟ ਆਪਾਂ ਜੋ ਹੈ ਆਪਣੇ ਜੋ YouTube studio ਹੈ ਉਸ 'ਚ ਪਿਆ ਸੀਗਾ ਮੰਜਾ ਤੇ ਫਟਾਫਟ ਚੱਕ ਕੇ ਇਸ ਨੂੰ ਜੋ ਹੈ ਅੰਦਰ ਕੀਤਾ, ਕਿਉਂਕਿ ਜੇ ਮੰਜਾ ਭਿੱਜ ਗਿਆ ਤਾਂ ਫਿਰ ਕੰਮ ਖਰਾਬ ਹੋ ਜਾਣਾ ਹੈ। ਤੇ ਮੰਡੀ 'ਚ ਵੀ ਜੋ ਹੈ ਫਟਾਫਟ ਜੋ ਹੈ ਕਵਰ ਕਰ ਰਹੇ ਸੀਗੇ ਜਿੰਨਾ ਕੁ ਹੋ ਸਕਦਾ ਹੈ, ਬਟ ਇੰਨਾ ਜੋ ਪਿਆ ਸੀਗਾ ਸਟੋਕ ਉਸ ਨੂੰ ਸਾਂਭਣਾ ਬਹੁਤ ਔਖਾ ਸੀਗਾ। ਬਸ ਜੀ ਇਸ ਤੋਂ ਮਗਰੋਂ ਜੋ ਹੈ ਮੀਂਹ ਹੋ ਗਿਆ ਸਟਾਰਟ, ਪਰ ਦੁੱਖ ਹੋਇਆ ਕਿ ਜੋ ਇੰਨਾ ਦਾਣਾ ਮੰਡੀਆਂ 'ਚ ਪਿਆ ਹੈ ਕੀ ਹਾਲ ਬਣਨਾ ਉਹਨਾਂ ਦਾ। ਤੇ ਉਹ ਫਿਰ ਬਾਅਦ ਵਿੱਚ ਜੋ ਹੈ ਗਰੀਬਾਂ ਨੂੰ ਜੋ ਰਾਸ਼ਨ ਵੰਡਦਾ ਹੈ, ਫਿਰ ਉਹ ਮੈਨੂੰ ਲੱਗਦਾ ਹੈ ਉਹ ਖਰਾਬ ਕਣਕ ਤਾਂ ਹੀ ਮਿਲਣੀ ਹੈ, ਜੇ ਮੀਂਹ ਪੈ ਗਿਆ ਤਾਂ ਬਸ ਖਰਾਬ ਹੋ ਹੀ ਜਾਣੀ ਹੈ। ਤੇ ਉਸ ਤੋਂ ਬਾਅਦ ਕੀਤੀ ਕੁਛ ਐਡੀਟਿੰਗ ਤੇ ਆ ਗਈ ਕਿਚਨ 'ਚ ਤੇ ਹੁਣ ਬਸ ਛੋਲਿਆਂ ਦੀ ਤਿਆਰੀ ਸੀਗੀ ਤੇ ਫਟਾਫਟ ਜੋ ਹੈ ਸਵੇਰ ਦੇ ਮੈਂ ਛੋਲੇ ਭਿਉਂ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਫਟਾਫਟ ਕੱਢ ਕੇ ਮੈਂ ਜੋ ਹੈ ਚੁਗਿਆ ਤੇ ਚੁਗਣ ਤੋਂ ਬਾਅਦ ਉਸ ਨੂੰ ਜੋ ਹੈ ਚੰਗੀ
ਬਸ ਜੀ ਧੋ ਸਵਾਰ ਕੇ ਆਪਾਂ ਜੋ ਹੈ ਕਰ ਦੇਣੇ ਨੇ ਛੋਲੇ ਤਿਆਰ ਤੇ ਇਹ ਮੈਂ ਕੁੱਕਰ 'ਚ ਪਾ ਲਏ ਨੇ।
ਕੁੱਕਰ 'ਚ ਪਾ ਕੇ ਤੇ ਪਾਣੀ ਜੋ ਹੈ ਤੁਸੀਂ ਜਿੰਨੇ ਲੈਵਲ ਲੈਣਾ ਹੈ ਉਸ ਹਿਸਾਬ ਨਾਲ ਜੋ ਛੋਲਿਆਂ ਨੂੰ ਭਿਉਂ ਕੇ ਬਿਲਕੁਲ ਉਸ ਵਿੱਚ ਮੈਂ 1 ਚਮਚਾ ਜਾਂ 1.5 ਚਮਚਾ ਨਮਕ ਦਾ ਪਾ ਦੇਣਾ ਹੈ।
ਤੇ ਇਹ ਮੈਂ ਕਈ ਜੋ ਹੈ ਮਿੱਠਾ ਸੋਡਾ ਯੂਜ਼ ਕਰਦੇ ਨੇ, ਬਟ ਮੈਂ ਨਮਕ ਹੀ ਯੂਜ਼ ਕਰਦੀ ਹਾਂ। ਚੰਗੀ ਤਰ੍ਹਾਂ ਉਬਲ ਜਾਂਦੇ ਨੇ, ਰਿੱਝ ਜਾਂਦੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤੋਂ ਬਾਅਦ ਜੀ ਆਪਾਂ ਚੱਕ ਲਿਆ ਆਪਣਾ ਕੁੰਡਾ ਸੋਟਾ ਤੇ ਇਸ ਵਿੱਚ ਅੱਜ ਜੋ ਹੈ ਮਸਾਲਾ ਰਗੜਨ ਦੀ ਤਿਆਰੀ ਸੀ। ਬਾਹਰ ਜੋ ਹੈ ਮੀਂਹ ਪੈ ਰਿਹਾ ਸੀਗਾ, ਮੌਸਮ ਬਹੁਤ ਖਰਾਬ ਸੀਗਾ, ਪਰ ਜੋ ਹੈ ਕੰਮ ਤਾਂ ਕਰਨੇ ਹੀ ਪੈਂਦੇ ਨੇ, ਇਹਨਾਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤੇ ਬਾਹਰ ਦਾ ਹਾਲ ਵੀ ਤੁਸੀਂ ਵੇਖ ਲਓ, ਐਨੀ ਹਵਾ ਤੇ ਮੀਂਹ ਤੇ ਬਸ ਜੀ ਇਹੀ ਕੁਝ ਚੱਲਦਾ ਰਿਹਾ। ਤੇ ਉਸ ਤੋਂ ਬਾਅਦ ਜੀ ਆਪਾਂ ਬਾਹਰ ਦਾ ਵਿਊ ਕੈਚ ਕੀਤਾ ਤੇ ਆ ਗਏ ਆਪਾਂ ਇੱਕ ਸ਼ਹਿਨਸ਼ਾਹ ਦੀ ਤਰ੍ਹਾਂ ਕਿਚਨ 'ਚ, ਕਿਉਂਕਿ ਆਪਣਾ ਜੋ ਹੈ ਕਰਮ ਸਥਲ ਤਾਂ ਇਹੀ ਹੈ ਕਿਚਨ। ਤੇ ਬਸ ਜੀ ਜੋ ਹੈ ਇੱਕ ਗ੍ਰਹਿਣੀ ਦਾ ਕਰਮ ਸਥਲ ਤੇ ਜੋ ਆਫਿਸ ਹੈ ਉਹ ਹੀ ਆਫਿਸ ਜੋ ਹੈ ਇਹ ਕਿਚਨ ਹੀ ਹੁੰਦਾ ਹੈ। ਤੇ ਲਓ ਜੀ, ਥੰਬਸ ਅਪ ਹੋ ਗਿਆ। ਤੇ ਹੁਣ ਜੋ ਹੈ ਆਪਾਂ ਸਟਾਰਟ ਕਰਦੇ ਹਾਂ ਸਬਜ਼ੀ ਬਣਾਉਣ ਦੀ ਤਿਆਰੀ। ਤੇ ਸਵੇਰੇ ਮੈਂ ਜੋ ਹੈ ਇਹ ਨੂਣਦਾਨੀ ਜੋ ਹੈ ਸਾਫ਼ ਕਰਕੇ ਰੱਖੀ ਸੀਗੀ ਤੇ ਫਟਾਫਟ ਇਸ ਨੂੰ ਫਿਲ ਕੀਤਾ। ਤੇ ਉਸ ਤੋਂ ਬਾਅਦ ਜੀ ਆਪਾਂ ਲਾਇਆ ਤੜਕਾ, ਤੇ ਉਹੀ ਨੋਰਮਲ ਜਿਸ ਤਰ੍ਹਾਂ ਆਪਾਂ ਲਾਉਂਦੇ ਹਾਂ। ਤੇ ਬਸ ਜੀ ਮਸਾਲਾ ਜੋ ਹੈ ਕੁੰਡੇ ਵਾਲਾ ਆਪਾਂ ਰਗੜਿਆ ਸੀਗਾ, ਫਟਾਫਟ ਮਸਾਲੇ ਨੂੰ ਪਾ ਕੇ ਤੇ ਬਸ ਜੀ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੇ ਸੁੱਕੇ ਮਸਾਲੇ ਪਾਉਣੇ ਨੇ, ਜਿਵੇਂ ਕਿ ਹਲਦੀ, ਨੂਣ ਤੇ ਲਾਲ ਮਿਰਚਾਂ। ਜਿਵੇਂ ਕਿ ਆਪਾਂ ਨੂਣ ਪਹਿਲਾਂ ਹੀ ਛੋਲਿਆਂ 'ਚ ਪਾਇਆ ਸੀਗਾ, ਉਸ ਦੇ ਅਕੋਰਡਿੰਗ ਜੋ ਹੈ ਪਾਉਣਾ ਹੈ। ਤੇ ਕੁੰਡੇ ਨੂੰ ਧੋ ਕੇ ਪਾਤਾ ਪਾਣੀ। ਤੇ ਬਸ ਜੀ ਇਹ ਜੋ ਹੈ ਤੇਲ ਆਪਾਂ ਘੱਟ ਯੂਜ਼ ਕਰਦੇ ਹਾਂ, ਤੇ ਇਸ ਕਰਕੇ ਜੋ ਹੈ ਇਹ ਮੇਰਾ ਜੋ ਹੈ ਟਰੱਕ ਵੀ ਸਾਈਡ 'ਚ ਹੋ ਗਿਆ ਸੀ, ਫਟਾਫਟ ਰੱਖਿਆ ਕਿ ਇਹ ਸੋਹਣਾ ਲੱਗਦਾ ਹੈ। ਤੇ ਇੰਨੇ ਨੂੰ ਜੋ ਹੈ ਕੁੱਕਰ ਨੇ ਕਿਹਾ ਹਟ ਪਿੱਛੇ, ਤੇ ਫਟਾਫਟ ਆ ਗਿਆ ਆਪਣੀ ਜਗ੍ਹਾ 'ਤੇ। ਤੇ ਮੈਂ ਥੋੜ੍ਹੇ ਜਿਹੇ ਛੋਲੇ ਜੋ ਹੈ ਬਚਾ ਕੇ ਰੱਖ ਲਏ ਤੇ ਇਹਨਾਂ ਨੂੰ ਜੋ ਹੈ ਕੁੱਟ ਕੇ ਆਪਾਂ ਸਬਜ਼ੀ 'ਚ ਪਾਵਾਂਗੇ। ਇਸ ਨਾਲ ਜੋ ਹੈ ਤਰੀ ਸੰਘਣੀ ਹੋ ਜਾਂਦੀ ਹੈ, ਬਟ ਜੇ ਤੁਸੀਂ ਇਹਨੂੰ ਸਕਿਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਬਟ ਮੈਂ ਜੋ ਹੈ ਯੂਜ਼ ਕਰਦੀ ਹਾਂ। ਤੇ ਫਟਾਫਟ ਜੋ ਹੈ ਬਸ ਜੀ ਆਪਾਂ ਰਿੱਝਦੀ ਹੋਈ ਸਬਜ਼ੀ ਵਿੱਚ ਛੋਲਿਆਂ ਨੂੰ ਪਾ ਦੇਣਾ ਹੈ ਤੇ ਚੰਗੀ ਤਰ੍ਹਾਂ ਜੋ ਹੈ ਰਲਾ ਦੇਣਾ ਹੈ। ਰਲਾਉਣ ਤੋਂ ਬਾਅਦ ਜੀ ਬਸ ਆਪਣੀ ਹੋ ਗਈ ਸਬਜ਼ੀ ਤਿਆਰ ਪਹਿਲੇ ਵਾਲੇ ਨਾਲ ਹੀ, ਕਿਉਂਕਿ ਜੋ ਹੈ ਛੋਲੇ ਉਬਲੇ ਹੋਏ ਸੀਗੇ, ਬਸ ਪਾਣੀ ਨੂੰ ਹੀ ਪਕਾਉਣਾ ਸੀਗਾ। ਤੇ ਉਸ ਤੋਂ ਬਾਅਦ ਕੀਤੀ ਪਲੇਟਿੰਗ, ਕਿਉਂਕਿ ਬਹੁਤ ਜ਼ਰੂਰੀ ਹੈ ਪਲੇਟਿੰਗ। ਤੇ ਕੜਛੀ ਬਹੁਤ ਗਰਮ ਹੋ ਗਈ ਸੀ ਤੇ ਫਟਾਫਟ ਬਚਾ ਕੇ ਮੈਂ ਜੋ ਹੈ ਫਟਾਫਟ ਕੀਤੀ ਪਲੇਟਿੰਗ। ਤੇ ਉਸ ਤੋਂ ਬਾਅਦ ਜੋ ਹੈ ਦੇਸੀ ਘਿਓ ਦਾ ਤੜਕਾ ਵੀ ਇੱਕ ਤਾਂ ਜ਼ਰੂਰੀ ਹੈ।
ਤਾਂ ਫਰੈਂਡਸ, ਆ ਗਈ ਹੈ ਮੰਮੀ। ਮੰਮੀ ਦਾ ਹੋ ਗਿਆ ਹੈ ਅੱਜ ਮਿਲਣ ਦਾ ਟਾਈਮ ਸਾਡੇ ਨਾਲ। ਅੱਜ ਮੰਮੀ ਨਾਲ ਜੋ ਬਣਾਵਾਂਗੇ, ਅਸੀਂ ਬਣਾਵਾਂਗੇ ਤੰਦੂਰ ਦੀਆਂ ਰੋਟੀਆਂ ਤੇ ਤੰਦੂਰੀ ਸਬਜ਼ੀ ਆਲੂ ਬੈਂਗਣ ਦੀ ਬਣਾਵਾਂਗੇ। ਮੰਮੀ,
ਬਣਾ ਦੇ ਤੀ।
ਪੱਕਾ?
ਪੱਕਾ, ਪਕਾ ਦਿੱਤੀ।
ਗਾਇਜ਼ ਨੂੰ ਕਹਿਦਾ ਵੀ ਹਾਂ ਬਣਾਵਾਂਗੇ ਅਸੀਂ।
ਕਿਹੜੇ ਕਿਹੜੇ ਕਿਹਨੂੰ ਕਹਿਣਾ?
ਗਾਇਜ਼ ਨੂੰ।
ਕਿਹੜੇ?
ਤੁਸੀਂ ਕਹਿ ਦੋ ਬਣਾਵਾਂਗੇ।
ਬਣਾਵਾਂਗੇ।
ਬਈ ਪੱਕਾ ਫਾਈਨਲ ਹੋ ਗਿਆ ਕਿ ਅੱਜ ਜੋ ਹੈ ਤੰਦੂਰ ਦੀਆਂ ਰੋਟੀਆਂ ਬਣਾਉਣੀਆਂ।
ਬਾਬਾ ਮੇਰੀ ਦਾ ਪੁੱਤ। ਉਹ ਵੇਖੀ ਯਾਰ ਕਿ
ਠੀਕ ਹੈ ਜੀ, ਤਾਂ ਮੰਮੀ ਆ ਗਏ, ਤਾਂ ਹੁਣ ਆਪਾਂ ਜੋ ਹੈ ਬਿਲਕੁਲ ਜੋ ਤਿਆਰ ਹਾਂ, ਰੈਡੀ ਹਾਂ। ਤੰਦੂਰ ਆਪਣਾ ਕੱਢਿਆ ਹੋਇਆ ਹੈ, ਆਪਾਂ ਜ਼ਰੂਰ ਬਣਾਉਣੀ ਹੈ। ਅੱਛਾ ਮੰਮੀ, ਤੰਦੂਰ ਦੀਆਂ ਰੋਟੀਆਂ ਸਵਾਦ ਲੱਗਦੀਆਂ ਤੁਹਾਨੂੰ?
ਹੈਂ?
ਸਵਾਦ ਲੱਗਦੀਆਂ ਰੋਟੀਆਂ?
ਹਾਂ, ਬਹੁਤ।
ਕਿੰਨੀਆਂ ਸਵਾਦ ਲੱਗਦੀਆਂ?
ਜਿੰਨੀਆਂ ਆਖ ਉਨੀਆਂ ਹੀ।
ਅੱਛਾ, ਤੇ ਨਾਲ ਕੀ ਬਣਾਵਾਂਗੇ? ਸੁੱਕੀ ਸਬਜ਼ੀ?
ਕੀ ਬਣਾਉਣੀ ਆ?
ਸੁੱਕੀ ਆਲੂ ਬੈਂਗਣ।
ਵਧੀਆ ਵਧੀਆ।
ਨਜ਼ਾਰੇ।
ਨਜ਼ਾਰੇ ਆ ਵੀ ਖਾ ਕੇ।
ਪੇਸਟੀ ਬਣ ਜੂਗੀ ਫਿਰ।
ਹਾਂ, ਟੇਸਟੀ ਬਣ।
ਮੰਮੀ ਦੇ ਕਹਿਣ ਦਾ ਅਰਥ ਹੈ ਕਿ ਪੇਸਟੀ ਮਤਲਬ ਟੇਸਟੀ, ਤਾਂ ਮੰਮੀ ਟੇਸਟੀ ਖਾਂਦੇ ਨੇ ਤੇ ਟੇਸਟੀ ਬਣਾਉਂਦੇ ਨੇ ਤੇ ਰੋਜ਼ ਸ਼ਾਮ ਨੂੰ ਜੋ ਮੈਨੂੰ ਮਿਲਣ ਜ਼ਰੂਰ ਆਉਂਦੇ ਨੇ। ਸਾਡਾ ਬਹੁਤ ਸੇਲਪਣਾ ਹੈਗਾ ਤੇ ਸਾਡਾ ਬਹੁਤ ਪਿਆਰ ਹੈ ਆਪਸ ਵਿੱਚ, ਪਰ ਅਸੀਂ ਲੜਦੇ ਵੀ ਹਾਂ ਤੇ ਅਸੀਂ ਪਿਆਰ ਵੀ ਕਰਦੇ ਹਾਂ, ਤੇ ਇਸ ਤਰ੍ਹਾਂ ਹੀ ਸਾਡਾ ਜੋ ਹੈ ਟਾਈਮ ਪਾਸ ਹੋ ਜਾਂਦਾ ਹੈ।
ਪਿਆਰ ਕਰਤਾ। ਲੜ ਵੀ ਪੈਂਦੀ ਬੁੱਢੀ, ਆਖਦੀ ਵੀ ਮੇਰਾ ਕੋਈ ਵੀ ਨਹੀਂ ਕਰਦੇ ਦੋ ਨਾਲ।
ਹਾਂ, ਮੰਮੀ ਦਾ ਕਹਿਣਾ ਹੈ ਕਿ ਮੈਂ ਲੜ ਵੀ ਪੈਂਦੀ ਹਾਂ ਤੇ ਮੈਂ ਦੋ ਪੋਤੀਆਂ ਨਾਲ ਲੜ ਵੀ ਪੈਂਦੀ ਹਾਂ ਤੇ ਨੂੰਹਾਂ ਨਾਲ ਵੀ ਲੜ ਪੈਂਦੀ ਹਾਂ ਤੇ ਪਿਆਰ ਫੇਰ ਆ ਜਾਂਦੀ ਹਾਂ ਲੜ ਕੇ।
ਦੋ ਨਾਲ ਲੜ ਪੈਂਦੀ, ਦੋ ਪੁੱਤਰਾਂ ਨਾਲ। ਫੇਰ ਆ ਜਾਂਦੀ ਨਾਲ, ਫੇਰ ਆ ਜਾਂਦੀ ਕੋਲੇ ਉਹਨਾਂ ਦੇ।
ਹਾਂ
ਇਹੋ ਜਿਹੀ ਆ ਬੁੜੀ। ਡਾਕਟਰ ਨਾਲ ਵੀ ਲੜ ਪੈਂਦੀ, ਉਹਨੇ ਟੀਕਾ ਨਹੀਂ ਲਾਇਆ, ਉਹਦਾ ਮਹੀਨਾ ਹੋਇਆ ਤੇ ਤੈਨੂੰ ਲੱਗੇ ਨੂੰ ਪੂਰਾ ਦੇ।
ਠੀਕ ਹੈ। ਮੰਮੀ ਨੂੰ ਇਹ ਵਹਿਮ ਹੈ ਕਿ ਮੈਨੂੰ ਕੁਝ ਪ੍ਰੋਬਲਮ ਨਾ ਹੋ ਜੇ, ਤਾਂ ਇਸ ਕਰਕੇ ਉਹ ਟੀਕਾ ਲਵਾਉਣ ਗਏ ਸੀਗੇ ਤੇ ਡਾਕਟਰ ਨੇ ਅੱਜ ਵਾਪਸ ਕਰਤਾ ਕਿ ਨਹੀਂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀਗਾ ਵੀਡੀਓ 'ਚ ਕਿ ਇਹਨਾਂ ਨੂੰ ਵਹਿਮ ਹੁੰਦਾ ਹੈ, ਤੇ ਖੁਸ਼ ਹੋ ਰਹੇ ਨੇ ਕਿ ਹਾਂ ਮੇਰੀਆਂ ਗੱਲਾਂ ਹੁੰਦੀਆਂ ਨੇ।
ਕਿਤੇ ਉਹ ਵੀ
ਤਾਂ ਚਲੋ ਜੀ, ਹੁਣ ਬਲੌਗ ਸ਼ੇਅਰ ਕਰਦੇ ਹਾਂ, ਬਹੁਤ ਗੱਲਾਂ ਹੋ ਗਈਆਂ। ਤੇ ਇਸੇ ਤਰ੍ਹਾਂ ਸਾਡੇ ਜੋ ਹੈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਰੱਖਣਾ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ। ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ।
ਪਾਣੀ ਲਾ ਦੀ।
ਲੋ ਜੀ, ਮੰਮੀ ਦੀ ਮਨਜ਼ੂਰੀ ਲੈ ਕੇ ਆਪਾਂ ਹੋ ਗਏ ਤਿਆਰ ਤੰਦੂਰ ਕੱਢਣ ਲਈ। ਧੁੱਪ ਸੀਗੀ ਤਾਂ ਮੈਂ ਸੋਚਿਆ ਕਿਉਂ ਨਾ ਹੁਣ ਧੁੱਪੇ ਥੋੜ੍ਹੀ ਦੇਰ ਤੰਦੂਰ ਨੂੰ ਜੋ ਧੁੱਪ ਲਵਾਈ ਜਾਏ, ਕਿਉਂਕਿ ਕਈ ਦਿਨਾਂ ਤੋਂ ਇਹ ਸਟੋਰ 'ਚ ਪਿਆ ਸੀਗਾ। ਤੇ ਫਟਾਫਟ ਕੱਢਿਆ ਬਾਲਣ, ਤੇ ਬਾਲਣ ਜੋ ਹੈ ਇਹ ਛਟੀਆਂ ਸੀਗੀਆਂ, ਬਹੁਤ ਜ਼ਿਆਦਾ ਜੋ ਹੈ ਖਲਾਰਾ ਸੀਗਾ ਇਹਨਾਂ ਦਾ, ਤੇ ਮੈਂ ਸੋਚਿਆ ਕਿ ਜੋ ਖਲਾਰਾ ਵੀ ਸਾਂਭਿਆ ਜਾਣਾ ਹੈ ਤੇ ਤੰਦੂਰ 'ਤੇ ਰੋਟੀਆਂ ਵੀ ਬਣ ਜਾਣਗੀਆਂ। ਤੇ ਅੱਜ ਜੋ ਅਸੀਂ ਤਿਆਰੀ ਕੀਤੀ ਹੈ ਤੰਦੂਰ 'ਤੇ ਹੀ ਰੋਟੀਆਂ ਦੀ, ਤੇ ਤੰਦੂਰ 'ਤੇ ਹੀ ਅਸੀਂ ਸਬਜ਼ੀ ਅੱਜ ਤਿਆਰ ਕਰਨੀ ਹੈ। ਤੇ ਦੇਖਦੇ ਹਾਂ ਕਿੰਨੇ ਸਕਸੈਸ ਹੁੰਦੇ ਹਾਂ, ਕਿਉਂਕਿ ਮੈਂ ਵੀ ਜੋ ਹੈ ਟਰਾਈ ਕਰਨਾ ਹੈ, ਇਹ ਵੀ ਮੇਰਾ ਇੱਕ ਐਕਸਪੀਰੀਅੰਸ ਹੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਦੇਖਦੇ ਹਾਂ ਕਿ ਸਫਲ ਹੁੰਦੇ ਹਾਂ ਕਿ ਨਹੀਂ। ਤੇ ਹਵਾ ਤੁਸੀਂ ਵੇਖ ਸਕਦੇ ਹੋ ਕਿੰਨੀ ਤੇਜ਼ ਸੀਗੀ, ਲਿਫਾਫੇ ਕਿਵੇਂ ਉੱਡ ਕੇ ਨਿਕਲੀ ਜਾ ਰਹੇ ਸੀਗੇ। ਤੇ ਫਟਾਫਟ ਜੋ ਹੈ ਤੰਦੂਰ 'ਚੋਂ ਕੱਢਿਆ ਸਮਾਨ ਤੇ ਮੈਂ ਕਿਚਨ ਵਿੱਚ ਆ ਗਈ ਤੇ ਮੈਂ ਕੁਝ ਮਸਾਲਾ ਜੋ ਹੈ ਕੱਟਿਆ ਸੀਗਾ ਤੇ ਉਸਨੂੰ ਕੀਤਾ ਗ੍ਰਾਈਂਡ, ਕਿਉਂਕਿ ਆਪਾਂ ਜੋ ਹੈ ਅੱਜ ਸੁੱਕੀ ਸਬਜ਼ੀ ਬਣਾਉਣੀ ਹੈ ਤੇ ਗ੍ਰਾਈਂਡ ਕਰਕੇ ਹੀ ਸਬਜ਼ੀ ਨੂੰ ਵਿੱਚ ਪਾਵਾਂਗੇ। ਉਸ ਤੋਂ ਬਾਅਦ ਮੰਮੀ ਨੇ ਕਿਹਾ ਸੀਗਾ ਕਿ ਬਾਥੂ ਫੇਰਨਾ ਹੈ ਤੰਦੂਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਤੇ ਫਟਾਫਟ ਮੈਂ ਗਈ ਖੇਤਾਂ 'ਚ ਤੇ ਉੱਥੇ ਮੈਂ ਜੋ ਹੈ ਬਾਥੂ ਲੱਭਿਆ ਤੇ ਬਾਥੂ ਮੈਨੂੰ ਨੇੜੇ ਹੀ ਲੱਭ ਗਿਆ। ਮੈਨੂੰ ਲੱਗਦਾ ਸੀ ਨਹੀਂ ਹੋਣਾ, ਹੁਣ ਜੋ ਹੈ ਧੁੱਪੇ ਸੜ ਗਿਆ ਹੋਣਾ, ਬਟ ਨਹੀਂ, ਮਿਲ ਗਿਆ, ਮੈਂ ਸਕਸੈਸ ਹੋ ਗਈ। ਤੇ ਫਟਾਫਟ ਆਪਾਂ ਜੋ ਹੈ ਬਾਥੂ ਇਕੱਠਾ ਕੀਤਾ ਤੇ ਆਪਾਂ ਆ ਗਏ ਘਰੇ।
ਤਾਂ ਫਰੈਂਡਸ, ਜੋ ਹੈ ਨੇੜੇ ਹੀ ਬਾਥੂ ਮਿਲ ਗਿਆ ਤੇ ਹੁਣ ਜੋ ਹੈ ਬਾਥੂ ਫੇਰਦੇ ਹਾਂ ਤੰਦੂਰ 'ਚ। ਚਲੋ ਸਟਾਰਟ ਕਰਦੇ ਹਾਂ।
ਜੀ ਆਪਾਂ ਜੋ ਹੈ ਤੰਦੂਰ ਵਿੱਚ ਜੋ ਹੈ ਬਾਥੂ ਨੂੰ ਚੰਗੀ ਤਰ੍ਹਾਂ ਆਸੇ-ਪਾਸਿਓਂ ਫੇਰ ਲੈਣਾ ਹੈ। ਇੱਕ ਤਾਂ ਸਫਾਈ ਹੋ ਜਾਂਦੀ ਹੈ ਤੇ ਸਾਫ ਸੁਥਰਾ ਹੋ ਜਾਂਦਾ ਹੈ, ਕਿਉਂਕਿ ਕਈ ਟਾਈਮ ਦਾ ਜੋ ਹੈ।
ਤੇ ਫਰੈਂਡਸ, ਬਾਥੂ ਫੇਰਤਾ, ਟੁੱਟਿਆ ਪਿਆ ਤੰਦੂਰ, ਇਹ ਕਈ ਸਾਲ ਪੁਰਾਣਾ, ਬਟ ਥਾਂ ਹੈਗੀ ਹੈ।
ਤੇ ਮੰਮੀ ਨੇ ਪਵਾਏ ਹੋਏ ਨੇ ਅੱਖਾਂ 'ਚ ਲੈਂਸ ਤੇ ਉਹ ਅੱਗ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿੰਦੇ ਨੇ ਤੇ ਥੋੜ੍ਹਾ ਜਿਹਾ ਪਰਹੇਜ਼ ਕਰਦੇ ਨੇ। ਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਬਾਲਣ ਪਾਇਆ ਤੰਦੂਰ 'ਚ ਤੇ ਲਟਾ ਲਟ ਆਪਣੀ ਹੈ ਜੋ ਹੈ ਅੱਗ ਬਲ ਗਈ। ਕਦੇ ਵੀ ਤੰਦੂਰ ਵਿੱਚ ਜਦ ਤੁਸੀਂ ਅੱਗ ਬਾਲਦੇ ਹੋ ਤਾਂ ਤੰਦੂਰ ਵਾਲਿਆਂ ਦਾ ਕਹਿਣਾ ਹੈ ਕਿ ਕਦੇ ਵੀ ਤੇਲ ਨਾਲ ਅੱਗ ਨਹੀਂ ਬਾਲਣੀ, ਕਾਗਜ਼ਾਂ ਨਾਲ ਜਾਂ ਫਿਰ ਕਿਸੇ ਵੀ ਚੀਜ਼ ਨਾਲ ਜੋ ਹੈ ਅੱਗ ਬਾਲਣੀ ਚਾਹੀਦੀ ਹੈ, ਬਟ ਤੇਲ ਨਹੀਂ ਪਾਉਣਾ ਚਾਹੀਦਾ, ਇਸ ਨਾਲ ਜੋ ਹੈ ਤੰਦੂਰ ਤਿੜਕ ਜਾਂਦਾ ਹੈ। ਤੇ ਉਸ ਤੋਂ ਬਾਅਦ ਜੀ ਵੱਡੀਆਂ ਵੱਡੀਆਂ ਲਾਟਾਂ ਵਿੱਚੋਂ ਆਪਾਂ ਝੂਸਦੇ ਹੋਏ ਆਪਾਂ ਜੋ ਹੈ ਕੜਾਹੀ ਰੱਖਤੀ ਤੰਦੂਰ 'ਤੇ, ਤੇ ਤੰਦੂਰ 'ਤੇ ਰੱਖ ਕੇ ਕੜਾਹੀ, ਸੇਮ ਪ੍ਰੋਸੀਜਰ ਉਹੀ ਹੈ, ਕੁਰਸੀ ਲੈ ਲਈ ਤੇ ਬਸ ਜੀ ਹੋ ਗਏ ਤਿਆਰ ਸਬਜ਼ੀ ਬਣਾਉਣ ਲਈ। ਤੇ ਉਹੀ ਸੁੱਕੇ ਮਸਾਲੇ ਜੋ ਹੈ ਆਪਾਂ ਜੀਰਾ ਤੇ ਜੋ ਹੈ ਹਿੰਗ ਪਾ ਕੇ ਆਪਾਂ ਜੋ ਹੈ ਮਸਾਲਾ ਪਾਤਾ ਤੇ ਚੰਗੀ ਤਰ੍ਹਾਂ ਕਰਤੀ ਮਿਕਸ ਸਬਜ਼ੀ। ਤੇ ਉਸ ਤੋਂ ਬਾਅਦ ਜੋ ਹੈ ਆਲੂ ਬੈਂਗਣਾਂ ਨੂੰ ਪਾਉਣਾ ਹੈ ਸਬਜ਼ੀ 'ਚ ਤੇ ਚੰਗੀ ਤਰ੍ਹਾਂ ਇਸ ਨੂੰ ਕਰਨਾ ਹੈ ਮਿਕਸ, ਕਿਉਂਕਿ ਜੇ ਮਿਕਸ ਕਰਾਂਗੇ ਤਾਂ ਹੀ ਮਸਾਲੇ ਜੋ ਹੈ ਇਕੁਅਲੀ ਜੋ ਹੈ ਰਲਣਗੇ। ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਚੰਗੀ ਤਰ੍ਹਾਂ ਮਿਕਸ ਕੀਤਾ ਤੇ ਉਸ ਤੋਂ ਬਾਅਦ ਇਸ ਵਿੱਚ ਮੈਂ ਪਾਏ 4 ਗਲਾਸ ਪਾਣੀ ਦੇ। ਪਹਿਲਾਂ ਮੈਂ ਇੱਕ ਹੀ ਪਾਇਆ ਸੀਗਾ, ਬਟ ਪਤਾ ਨਹੀਂ ਆਲੂ ਕਿਸ ਤਰ੍ਹਾਂ ਦੇ ਸੀਗੇ, ਮਸਾਂ ਹੀ ਰਿੱਝੇ। ਤੇ ਉਸ ਤੋਂ ਬਾਅਦ ਜੀ ਆਪਾਂ ਸਬਜ਼ੀ ਨੂੰ ਢੱਕ ਕੇ ਰੱਖਤਾ ਤੇ ਢੱਕ ਕੇ ਤੇ ਉਸ ਤੋਂ ਬਾਅਦ ਆਪਾਂ ਇੱਕ ਵਾਰੀ ਚੈੱਕ ਕਰਿਆ ਸਬਜ਼ੀ ਨੂੰ।
ਤਾਂ ਫਰੈਂਡਸ, ਆਪਣੀ ਬਣ ਗਈ ਸਬਜ਼ੀ ਤੇ ਹੁਣ ਕਰਾਂਗੇ ਇਸ ਨੂੰ ਗਾਰਨਿਸ਼ ਵਿਦ ਧਨੀਆ, ਲੋਟਸ ਆਫ ਧਨੀਆ।
ਤੇ ਫਰੈਂਡਸ, ਹੁਣ ਹੋ ਗਈ ਰੋਟੀਆਂ ਦੀ ਵਾਰੀ ਤਿਆਰੀ, ਕਿਉਂਕਿ ਹੁਣ ਜੋ ਹੈ ਸਬਜ਼ੀ ਨੂੰ ਪਹੁੰਚਾਵਾਂਗੇ ਆਪਣੇ ਟਿਕਾਣੇ ਤੇ ਰਸੋਈ 'ਚ, ਤੇ ਇਸ ਤੋਂ ਬਾਅਦ ਆਪਾਂ ਜੀ ਕਰਾਂਗੇ ਰੋਟੀਆਂ ਦੀ ਤਿਆਰੀ। ਤੇ ਆਟਾ ਮੈਂ ਗੁੰਨ ਕੇ ਰੱਖਿਆ ਹੋਇਆ ਸੀਗਾ, ਫਟਾਫਟ ਪੇੜੇ ਬਣਾ ਲਏ, ਕਿਉਂਕਿ ਨਾਲ ਦੀ ਨਾਲ ਜੋ ਹੈ ਪੇੜੇ ਨਹੀਂ ਹੁੰਦੇ ਤੇ ਪੇੜੇ ਪਹਿਲਾਂ ਹੀ ਤਿਆਰ ਕਰਕੇ ਰੱਖਣੇ ਹੁੰਦੇ ਨੇ। ਤੇ ਆਪਾਂ ਜੀ ਫਟਾਫਟ ਪੇੜੇ ਬਣਾ ਲਏ ਤੇ ਉਹਨਾਂ ਨੂੰ ਜੋ ਹੈ ਪਾਣੀ ਲਾ ਕੇ ਜੋ ਹੈ ਕੜਾਹੀ ਵਿੱਚ ਰੱਖਤਾ। ਤੇ ਇੱਕ ਮਿਲੀ ਮੈਨੂੰ ਸ਼ੌਕਿੰਗ ਨਿਊਜ਼ ਤੇ ਮੈਂ ਕੱਢੀਆਂ ਅੱਖਾਂ ਤੇ ਬਹੁਤ ਜ਼ਿਆਦਾ ਭਿਆਨਕ ਰੂਪ ਵਿੱਚ ਮੈਂ ਦੇਖਿਆ ਆਪਣੇ ਆਪ ਨੂੰ, ਕਿਉਂਕਿ ਬਹੁਤ ਹੀ ਜ਼ਿਆਦਾ ਸ਼ੌਕਿੰਗ ਨਿਊਜ਼ ਸੀਗੀ। ਤੇ ਇਸ ਤੋਂ ਬਾਅਦ ਬੇਟੀ ਨੇ ਕਿਹਾ ਕਿ ਉਸਨੇ ਵੀ ਇੰਸਟਾ 'ਤੇ ਪਾਉਣਾ ਹੈ ਆਪਣੇ ਸ਼ੋਰਟਸ, ਤੇ ਉਹ ਵੀ ਲੱਗ ਗਈ ਆਪਣੀ ਸ਼ੂਟਿੰਗ ਕਰਨ। ਤੇ ਇਸ ਤੋਂ ਬਾਅਦ ਜੀ ਸ਼ੂਟਿੰਗ ਚੱਲਦੀ ਰਹੀ ਤੇ ਬਸ ਜੀ ਸ਼ੋਰਟਸ ਹੁੰਦੇ ਰਹੇ ਤੇ ਆਪਾਂ ਜੋ ਹੈ ਰੋਟੀਆਂ ਬਣਾਉਂਦੇ ਰਹੇ। ਰੋਟੀਆਂ ਬਣਾਉਂਦੇ ਬਣਾਉਂਦੇ ਆਪਾਂ ਜੋ ਹੈ ਇਹ ਬਲੋਗਿੰਗ ਕਰਨਾ ਵੀ ਬਹੁਤ ਜੋ ਹੈ ਇੱਕ ਡਿਫੀਕਲਟ ਟਾਸਕ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਜੀ ਮੈਂ ਰੋਟੀਆਂ ਲਾਈਆਂ ਤੇ ਬਹੁਤ ਸੋਹਣੀ ਰੋਟੀ ਲੱਗੀ ਤੇ ਤੁਹਾਨੂੰ ਵਿਖਾ ਰਹੀ ਹਾਂ ਕਿ ਵੇਖੋ, ਲੁੱਕ ਵੇਖੋ ਰੋਟੀ ਦਾ, ਤੇ ਮੈਂ ਇਸ ਵਿੱਚ ਸਕਸੈਸ ਹੋ ਗਈ ਹਾਂ ਤੇ ਤੁਸੀਂ ਮੈਨੂੰ ਐਪਰੀਸ਼ੀਏਟ ਕਰੋ ਲਾਈਕਸ ਦੇ ਕੇ। ਤੇ ਉਸ ਤੋਂ ਬਾਅਦ ਜੀ ਆਪਾਂ ਰੋਟੀਆਂ ਸਾਰੀਆਂ ਲਾਈਆਂ ਤੇ ਇਸੇ ਤਰ੍ਹਾਂ ਜੋ ਹੈ ਤੰਦੂਰ 'ਤੇ ਜੋ ਰੋਟੀਆਂ ਲਾਉਣ ਦਾ ਕੰਮ ਹੈ ਉਹ ਦੋ ਜਣਿਆਂ ਦਾ ਹੀ ਹੁੰਦਾ ਹੈ, ਬਟ ਇੱਕ ਜਣੇ ਲਈ ਇਹ ਥੋੜ੍ਹਾ ਜਿਹਾ ਟਫ ਟਾਸਕ ਹੋ ਜਾਂਦਾ ਹੈ, ਕਿਉਂਕਿ ਰਾੜਨੀਆਂ ਵੀ ਨੇ ਤੇ ਜੋ ਹੈ ਰੋਟੀਆਂ ਚੱਕਣੀਆਂ ਵੀ ਨੇ। ਤੇ ਇੱਕ ਰੋਟੀ ਡਿੱਗ ਪਈ ਸੀ ਤੇ ਸਵਾਰ ਕੇ ਰੜ ਗਈ ਤੇ ਰੋਟੀਆਂ ਹੋ ਗਈਆਂ ਤਿਆਰ ਤੇ ਹਸਬੈਂਡ ਆ ਗਏ ਤੇ ਬਸ ਜੀ ਇਸੇ ਤਰ੍ਹਾਂ ਹੋ ਗਈ ਤਿਆਰੀ।
ਤੇ ਲੋ ਜੀ, ਆਪਣਾ ਹੋ ਗਿਆ ਹੈ ਡਿਨਰ ਰੈਡੀ, ਆਲੂ ਬੈਂਗਣ ਦੀ ਸਬਜ਼ੀ ਤੇ ਨਾਲ ਤੰਦੂਰੀ ਪ੍ਰਸ਼ਾਦੇ। ਆ ਜਾਓ, ਖਾ ਲਓ।
ਇੱਧਰ ਮਾਰਿਆ ਕਰੀ ਪਤੀਲਾ।
ਕਿਹੜਾ ਪਤੀਲਾ?
ਆ ਗੰਢਿਆਂ ਵਾਲਾ।
ਕਿੰਨੇ ਨੰਬਰ ਜਾਓਗੇ 10 ਚੋਂ? ਉਂਗਲਾਂ ਨਾਲ ਦੱਸ ਦਿਓ।
ਬੋਲ ਤਾਂ ਸਕਦੇ ਆ, ਐਂ ਕੀ ਪਤਾ ਲੱਗੂ ਲੋਕਾਂ ਨੂੰ।
9 9।
ਬੋਲ ਕੇ 10 ਚੋਂ
9।
10 ਚੋਂ 10 ਦੇ ਨਹੀਂ ਸਕਦੇ, ਆਪਣੀ ਆਦਤ ਆ, 9 ਦੇ ਦਾਂਗੇ।
ਠੀਕ ਹੈ ਜੀ, thank you ਜੀ।
ਸਾਹਮਣੇ।
ਤੂੰ ਦਊਗੀ ਵੀ ਸਬਜ਼ੀ ਚ ਕਿੰਨੇ, ਸ਼ੰਮੂ ਨੇ ਕਿੰਨੇ ਦਿੱਤੇ?
ਹਾਂ, ਮੈਂ ਖਾਧੇ ਬਿਨਾਂ ਹੀ ਦੱਸ ਦਿੰਦੀ ਹਾਂ ਸਬਜ਼ੀ ਬਹੁਤ ਸਵਾਦ ਹੋਊਗੀ। ਮੈਂ ਇਹਨੂੰ ਦਿੰਦੀ ਹਾਂ 10 ਚੋਂ 10 ਨੰਬਰ।
ਤੇ ਫਰੈਂਡਸ, ਹੁਣ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ, ਮਿਲਦੇ ਹਾਂ ਅਗਲੀ ਵਾਰੀ।